Ang sang tv ਵੱਲੋਂ ਸਾਰੇ ਹੀ ਸਰੋਤਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਇੱਕ ਨਵਾਂ ਰੰਗ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਜੇ ਸਾਡੇ ਇਲਾਕੇ ਦੇ ਜਿਹੜੇ ਬਹੁਤ ਹੀ ਨਾਮਵਰ ਕਵੀ ਨੇ, ਉਹਨਾਂ ਦੀਆਂ ਆਪਾਂ ਰਚਨਾ- ਰਚਨਾਵਾਂ ਸੁਣਾਂਗੇ। ਸਾਡੇ ਸਟੂਡੀਓ ਦੇ ਵਿੱਚ ਜਿਹੜੇ ਕਵੀ ਪਹੁੰਚੇ ਨੇ, ਉਹਨਾਂ ਦੇ ਵਿੱਚ ਜਗਤਾਰ ਜੰਜੀਰਾ ਜੀ, ਰਾਮਸਰੂਪ ਸ਼ਰਮਾ ਜੀ, ਚਰਨੀ ਬੇਦਲ, ਰਘਬੀਰ ਸਿੰਘ ਗਿੱਲ ਕੱਟੂ ਤੇ ਸੁਖਵਿੰਦਰ ਸਨੇਹ। ਅੱਜ ਆਪਾਂ ਇਹਨਾਂ ਤੋਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਰਚਨਾਵਾਂ ਦੇ, ਇਹਨਾਂ ਦੀਆਂ ਕਵਿਤਾਵਾਂ ਦੇ, ਇਹਨਾਂ ਦੇ ਗੀਤਾਂ ਦੇ ਰੰਗ ਆ ਤੁਹਾਡੇ ਸਨਮੁਖ ਪੇਸ਼ ਕਰਾਂਗੇ। ਜ- ਮੈਨੂੰ ਉਮੀਦ ਹੈ ਕਿ ਤੁਹਾਨੂੰ ਜਿਹੜੇ ਇਹ ਇਹ ਰੰਗ ਨੇ, ਕਵਿਤਾ ਦੇ, ਗੀਤਾਂ ਦੇ, ਗਜ਼ਲਾਂ ਦੇ ਰੰਗ ਨੇ, ਜ਼ਰੂਰ ਪਸੰਦ ਆਉਣਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਤੁਹਾਡੇ ਸਾਹਮਣੇ ਜਗਤਾਰ ਜੰਜੀਰਾ ਜੀ ਆਪਣੀ ਕਵਿਤਾ ਦਾ ਜਿਹੜਾ ਰੰਗ ਹੈ ਪੇਸ਼ ਕਰਨ।
ਧੰਨਵਾਦ ਜੀ। ਪੇਸ਼ ਹੈ ਗੀਤ। ਕਰ ਕੁਲੀਆਂ ਦੀ ਗੱਲ, ਕਰ ਠਾਰਿਆਂ ਦੀ ਗੱਲ, ਕਰ ਕੁਲੀਆਂ ਦੀ ਗੱਲ, ਕਰ ਠਾਰਿਆਂ ਦੀ ਗੱਲ, ਸਾਨੂੰ ਪੁੱਗਦੀ ਨੀ ਤੇਰੇ ਫੋਕੇ ਲਾਰਿਆਂ ਦੀ ਗੱਲ, ਸਾਨੂੰ ਪੁੱਗਦੀ ਨੀ ਤੇਰੇ ਫੋਕੇ ਲਾਰਿਆਂ ਦੀ ਗੱਲ। ਗੱਲ ਰੂੜੀ ਉੱਤੋਂ ਲੀਰਾਂ ਕਿਸੇ ਚੁਗਦੀ ਕੁੜੀ ਦੀ, ਜਾਂ ਕੋਈ ਮਰਗੀ ਦਵਾਈ ਬਿਨਾਂ ਸੇਕ ਦੀ ਬੁੜੀ ਦੀ, ਜਾਂ ਕੋਈ ਮਰਗੀ ਦਵਾਈ ਬਿਨਾਂ ਸੇਕ ਦੀ ਬੁੜੀ ਦੀ। ਘਰ ਠੰਡੇ ਠਾਰ ਹੋਏ, ਘਰ ਠੰਡੇ ਠਾਰ ਹੋਏ ਚੁੱਲ੍ਹੇ ਹਾਰਿਆਂ ਦੀ ਗੱਲ, ਕਰ ਕੁਲੀਆਂ ਦੀ ਗੱਲ, ਕਰ ਠਾਰਿਆਂ ਦੀ ਗੱਲ, ਕਰ ਕੁਲੀਆਂ ਦੀ ਗੱਲ, ਕਰ ਠਾਰਿਆਂ ਦੀ ਗੱਲ। ਕਰ ਬੈਠ ਕੇ ਕਰੰਡ ਹੋਈਆਂ ਪੈਲੀਆਂ ਦੀ ਗੱਲ, ਕਰ ਬੈਠ ਕੇ ਕਰੰਡ ਹੋਈਆਂ ਪੈਲੀਆਂ ਦੀ ਗੱਲ, ਸਿਲੇ ਹਾਰ ਨਾ ਤੇ ਹੋਈਆਂ ਅੱਖਾਂ ਮੈਲੀਆਂ ਦੀ ਗੱਲ, ਸਿਲੇ ਹਾਰ ਨਾ ਤੇ ਹੋਈਆਂ ਅੱਖਾਂ ਮੈਲੀਆਂ ਦੀ ਗੱਲ। ਮਾਰੇ ਧੌਂਸ ਵਿੱਚ ਉੱਚੀ, ਮਾਰੇ ਧੌਂਸ ਵਿੱਚ ਉੱਚੀ ਲਲਕਾਰਿਆਂ ਦੀ ਗੱਲ, ਕਰ ਕੁਲੀਆਂ ਦੀ ਗੱਲ, ਕਰ ਟਾਰਿਆਂ ਦੀ ਗੱਲ, ਕਰ ਕੁਲੀਆਂ ਦੀ ਗੱਲ, ਕਰ ਟਾਰਿਆਂ ਦੀ ਗੱਲ। ਕਰ ਬੈਠ ਕੇ ਕਰੰਡ ਹੋਈਆਂ ਪੈਲੀਆਂ ਦੀ ਗੱਲ, ਕਰ ਬੈਠ ਕੇ ਕਰੰਡ ਹੋਈਆਂ ਪੈਲੀਆਂ ਦੀ ਗੱਲ, ਸਿਲੇ ਹਾਰਨਾਂ ਤੇ ਹੋਈਆਂ ਅੱਖਾਂ ਮੈਲੀਆਂ ਦੀ ਗੱਲ। ਮਾਰੇ ਧੌਂਸ ਵਿੱਚ ਉੱਚੀ, ਮਾਰੇ ਧੌਂਸ ਵਿੱਚ ਉੱਚੀ ਲਲਕਾਰਿਆਂ ਦੀ ਗੱਲ, ਕਰ ਕੁੱਲੀਆਂ ਦੀ ਗੱਲ, ਕਰ ਠਾਰਿਆਂ ਦੀ ਗੱਲ। ਗੱਲ ਕਰਜ਼ਿਆਂ ਨੇ ਕੀਤੀ, ਗੱਲ ਕਰਜ਼ਿਆਂ ਨੇ ਕੀਤੀ ਕਿਸੇ ਬੁੱਢੀ ਕੰਡ ਦੀ, ਗੱਲ ਕਰਜ਼ਿਆਂ ਨੇ ਕੀਤੀ ਕਿਸੇ ਬੁੱਢੀ ਕੰਡ ਦੀ। ਘਰੇ ਧੀਆਂ ਮਟਿਆਰਾਂ ਫਿਕਰਾਂ ਦੀ ਪੰਡ ਦੀ, ਘਰੇ ਧੀਆਂ ਮਟਿਆਰਾਂ ਫਿਕਰਾਂ ਦੀ ਪੰਡ ਦੀ। ਕਰ ਉਜੜੇ ਕਪਾਹਾਂ, ਕਰ ਉਜੜੇ ਕਪਾਹਾਂ ਤੇ ਗੁਆਰਿਆਂ ਦੀ ਗੱਲ, ਸਾਨੂੰ ਪੁੱਗਦੀ ਨੀ ਤੇਰੇ ਫੋਕੇ ਲਾਰਿਆਂ ਦੀ ਗੱਲ, ਸਾਨੂੰ ਪੁੱਗਦੀ ਨੀ ਤੇਰੇ ਫੋਕੇ ਲਾਰਿਆਂ ਦੀ ਗੱਲ। ਆਖਰੀ ਅੰਤਰਾ। ਗੱਲ ਬਰਫਾਂ 'ਚ ਖੜੇ ਫੌਜੀ ਵੀਰਿਆਂ ਦੀ ਕਰ, ਗੱਲ ਬਰਫਾਂ 'ਚ ਖੜੇ ਫੌਜੀ ਵੀਰਿਆਂ ਦੀ ਕਰ, ਲੋਕ ਸਾਗਰਾਂ 'ਚ ਡੁੱਬ ਗਏ ਜਜ਼ੀਰਿਆਂ ਦੀ ਕਰ, ਲੋਕ ਸਾਗਰਾਂ 'ਚ ਡੁੱਬ ਗਏ ਜਜ਼ੀਰਿਆਂ ਦੀ ਕਰ। ਜਾਂ ਕੋਈ ਗਮਾਂ ਦੇ ਸਤਾਏ, ਜਾਂ ਕੋਈ ਗਮਾਂ ਦੇ ਸਤਾਏ ਜਗਤਾਰਿਆਂ ਦੀ ਗੱਲ, ਕਰ ਕੁੱਲੀਆਂ ਦੀ ਗੱਲ, ਕਰ ਠਾਰਿਆਂ ਦੀ ਗੱਲ, ਕਰ ਕੁੱਲੀਆਂ ਦੀ ਗੱਲ, ਕਰ ਠਾਰਿਆਂ ਦੀ ਗੱਲ, ਸਾਨੂੰ ਪੁੱਗਦੀ ਨੀ ਤੇਰੇ ਫੋਕੇ ਲਾਰਿਆਂ ਦੀ ਗੱਲ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੰਜੀਰਾ ਜੀ। ਹੁਣ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ ਰਾਮਸੂਰਤ ਸ਼ਰਮਾ ਜੀ।
ਧੰਨਵਾਦ ਜੀ। ਗਜ਼ਲ ਦੇ ਕੁਛ ਬੋਲ ਨੇ। ਉਸ ਨੂੰ ਕਹੀਂ, ਉਸ ਨੂੰ ਕਹੀਂ, ਉਸ ਨੂੰ ਕਹੀਂ ਉਸ ਪਾਰ ਕੋਈ ਯਾਦ ਕਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਹਰ ਸ਼ਾਮ ਕੱਕੀ ਰੇਤ ਤੇ ਇੱਕ ਰੀਝ ਮਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਉਹ ਜੋ ਸੂਲੀ ਵੱਲ ਨੂੰ ਤੁਰਿਆ ਮੜਕ ਦੇ ਨਾਲ ਸੀ, ਉਹ ਜੋ ਸੂਲੀ ਵੱਲ ਨੂੰ ਤੁਰਿਆ ਮੁੜਕ ਦੇ ਨਾਲ ਸੀ, ਸੋਚ ਉਹਦੀ ਅੱਜ ਵੀ ਸੰਵਾਦ ਕਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਉਹ ਘਰਾਂ ਨੂੰ ਪਰਤਦੇ ਪੰਛੀ ਬਲੋਰੀ ਆਥਣਾ, ਉਹ ਘਰਾਂ ਨੂੰ ਪਰਤਦੇ ਪੰਛੀ ਬਲੋਰੀ ਆਥਣਾ, ਬਾਲ ਕੇ ਦੀਵੇ ਬਨੇਰੇ ਤੇ ਕੋਈ ਤਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਦੋਨੋਂ ਤਰਫ ਪੇ ਚਮਕਦੇ ਖੰਜਰ ਤੇ ਛਵੀਆਂ ਨੇ ਅਜੇ, ਦੋਨੋਂ ਤਰਫ ਪੇ ਚਮਕਦੇ ਖੰਜਰ ਤੇ ਛਵੀਆਂ ਨੇ ਅਜੇ, ਵੰਜਲੀ ਦੀ ਸੁਰ ਚਨਾ ਵਿਚਕਾਰ ਤਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਤਮਗਿਆਂ ਦੇ ਨਾਲ ਨਾ ਕੋਈ ਵੀ ਬਣਦਾ ਸੂਰਮਾ, ਤਮਗਿਆਂ ਦੇ ਨਾਲ ਨਾ ਕੋਈ ਵੀ ਬਣਦਾ ਸੂਰਮਾ, ਇੱਕ ਬੇਬਸੀ ਰੋਟੀ ਦੀ ਜੋ ਹੱਦਾਂ ਤੇ ਮਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਆਖਰੀ ਹੈ ਜੀ। ਇੱਕੋ ਹੀ ਦਸਤੂਰ ਹੈ ਦਿੱਲੀ ਤੇ ਉਸ ਲਾਹੌਰ ਦਾ, ਇੱਕੋ ਹੀ ਦਸਤੂਰ ਹੈ ਦਿੱਲੀ ਤੇ ਉਸ ਲਾਹੌਰ ਦਾ, ਹਰ ਰਾਜਧਾਨੀ ਲਾਸ਼ਾਂ ਦਾ ਵਪਾਰ ਕਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ, ਉਸ ਨੂੰ ਕਹੀਂ ਉਸ ਪਾਰ ਕੋਈ ਯਾਦ ਕਰਦੀ ਹੈ। ਉਸ ਨੂੰ ਕਹੀਂ, ਉਸ ਨੂੰ ਕਹੀਂ। ਧੰਨਵਾਦ।
ਸ਼ੁਕਰੀਆ ਸ਼ਰਮਾ ਜੀ। ਹੁਣ ਮੈਂ ਬੇਨਤੀ ਕਰਦਾ ਚਰਨੀ ਬੇਦਲ ਜੀ ਤੁਹਾਡੇ ਸਾਹਮਣੇ ਆਪਣੀ Kavita ਪੇਸ਼ ਕਰਨ। ਚਰਨੀ ਬੇਦਲ।
ਸ਼ੁਕਰੀਆ ਜੀ। ਸੋ ਪੇਸ਼ ਹੈ ਗੀਤ ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ।
ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ। ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ। ਰਾਹਾਂ ਨੂੰ ਰੁਸ਼ਨਾਉਂਦੇ ਸੀ ਜੋ ਦੀਵੇ ਬੁਝਦੇ ਜਾਂਦੇ। ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ। ਬੋਲਦੀਆਂ ਤਸਵੀਰਾਂ ਨੂੰ ਜੀ ਕਰਦਾ ਦੇਖੀ ਜਾਵਾਂ, ਇੱਕ ਜੀ ਕਰਦਾ ਬਾਵਾਂ ਦੇ ਮੈਂ ਹਾਰ ਬਣਾ ਗਲ ਪਾਵਾਂ। ਇੱਕ ਜੀ ਕਰਦਾ ਬਾਵਾਂ ਦੇ ਮੈਂ ਹਾਰ ਬਣਾ ਗਲ ਪਾਵਾਂ। ਕਦਮ ਕਦਮ ਤੇ ਜੀਵਨ ਦੀ ਰਹਿੰਦੇ ਨੇ ਜਾਂਚ ਸਿਖਾਂਦੇ। ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ। ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ। ਪੱਕੇ ਰੰਗ ਨੇ ਕੁਦਰਤ ਵਰਗੇ, ਕੁਦਰਤ ਇਹਨਾਂ ਵਰਗੀ। ਸਮੇਂ ਸਮੇਂ ਸਿਰ ਸਮਿਆਂ ਦੇ ਕਰ ਦਿੰਦੇ ਰਹੇ ਨੇ ਸਰਗੀ। ਸਮੇਂ ਸਮੇਂ ਸਿਰ ਸਮਿਆਂ ਦੇ ਕਰ ਦਿੰਦੇ ਰਹੇ ਨੇ ਸਰਗੀ। ਅੱਜ ਤਾਂ ਇੱਕ ਹੀ ਛੱਤ ਦੇ ਥੱਲੇ ਵਿਰਲੇ ਹੀ ਰੋਟੀ ਖਾਂਦੇ। ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ, ਲੋਕ ਨੇ ਮੁੱਕਦੇ ਜਾਂਦੇ। ਪੰਜਾਬ ਨਸ਼ੇੜੀ ਕਰ ਗਏ ਨੇ ਹੁਣ ਲਾਲਚੀਆਂ ਦੇ ਟੋਲੇ। ਕੋਠੀਆਂ ਦੇ ਵਿੱਚ ਗੁਟਕੂ ਗੁਟਕੂ ਕਰਨ ਕਬੂਤਰ ਗੋਲੇ। ਕੋਠੀਆਂ ਦੇ ਵਿੱਚ ਗੁਟਕੂ ਗੁਟਕੂ ਕਰਨ ਕਬੂਤਰ ਗੋਲੇ। ਪੱਗਾਂ ਬੰਨੀਆਂ ਰਹਿ ਗਈਆਂ ਨੇ ਖੂੰਜੀ ਰੁਲਨ ਪਰਾਂਦੇ। ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ। ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ। ਪਿੰਡਾਂ ਸ਼ਹਿਰਾਂ ਦੇ ਵਿੱਚ ਬੁੱਢੜੇ ਰਹਿ ਗਏ ਟਾਵੇਂ ਟਾਵੇਂ।
ਵਿੱਥਾਂ ਨੇ ਹੁਣ ਖਾ ਲਏ ਬੁੱਢੀਆਂ ਮਾਵਾਂ ਦੇ ਪਰਛਾਵੇਂ, ਵਿੱਥਾਂ ਨੇ ਹੁਣ ਖਾ ਲਏ ਬੁੱਢੀਆਂ ਮਾਵਾਂ ਦੇ ਪਰਛਾਵੇਂ। ਉੱਠ ਸਵੇਰੇ ਸਿਆਣੇ ਧੀ ਪੁੱਤ ਚਰਨੀ ਹੱਥ ਨੇ ਲਾਂਦੇ, ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ, ਲੋਕ ਨੇ ਮੁੱਕਦੇ ਜਾਂਦੇ। ਵੱਡੇ ਭਾਗਾਂ ਵਾਲੇ ਵੱਡੀਆਂ ਬੁੱਕਲਾਂ ਦਾ ਨਿੱਘ ਪਾਉਂਦੇ, ਚਰਨੀ ਬੇਦਿਲ ਖੁਸ਼ ਹੁੰਦਾ ਜਦੋਂ ਹੱਸ ਕੇ ਕੋਲ ਬੁਲਾਉਂਦੇ, ਚਰਨੀ ਬੇਦਿਲ ਖੁਸ਼ ਹੁੰਦਾ ਜਦ ਹੱਸ ਕੇ ਕੋਲ ਬੁਲਾਉਂਦੇ। ਯੁੱਗਾਂ ਤੀਕ ਨੇ ਜਿਉਂਦੇ ਚਿਹਰੇ, ਚਿਹਰੇ ਜੋ ਰੁਸ਼ਨਾਉਂਦੇ, ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ, ਲੋਕ ਨੇ ਮੁੱਕਦੇ ਜਾਂਦੇ। ਰਾਹਾਂ ਨੂੰ ਰੁਸ਼ਨਾਉਂਦੇ ਸੀ ਜੋ ਦੀਵੇ ਬੁਝਦੇ ਜਾਂਦੇ, ਜੱਗ ਚੋਂ ਲੰਮੀਆਂ ਉਮਰਾਂ ਵਾਲੇ ਲੋਕ ਨੇ ਮੁੱਕਦੇ ਜਾਂਦੇ, ਲੋਕ ਨੇ ਮੁੱਕਦੇ ਜਾਂਦੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਚਰਨੀ ਬੇਦਿਲ ਜੀ। ਹੁਣ ਮੈਂ ਬੇਨਤੀ ਕਰਦਾ ਰਘਬੀਰ ਸਿੰਘ ਗਿੱਲ ਕੱਟੂ ਜੀ ਨੂੰ, ਉਹ ਵੀ ਤੁਹਾਡੇ ਸਾਹਮਣੇ ਆਪਣੀ ਕੋਈ ਕਵਿਤਾ ਦਾ ਰੰਗ ਪੇਸ਼ ਕਰਨ। ਰਘਬੀਰ ਸਿੰਘ ਗਿੱਲ ਕੱਟੂ ਜੀ।
ਬਹੁਤ ਬਹੁਤ ਧੰਨਵਾਦ ਜੀ। ਕਵਿਤਾ ਪੇਸ਼ ਹੈ ਧੀ ਦੀਆਂ ਸੱਧਰਾਂ। ਪੜ੍ਹਨੋਂ ਨਾ ਮੈਨੂੰ ਤੂੰ ਹਟਾਈ ਮਾਏ ਮੇਰੀਏ, ਮੈਂ ਵੀ ਜਾਵਾਂ ਪੈਰਾਂ 'ਤੇ ਖਲੋ ਨੀ ਅੰਮੀਏ, ਮੈਂ ਵੀ ਜਾਵਾਂ ਪੈਰਾਂ 'ਤੇ ਖਲੋ। ਆਪੇ ਮੇਰੇ ਡੈਡੀ ਨੂੰ ਤੈਂ ਹੀ ਮਨਾਵਣਾ, ਵਿੱਦਿਆ ਦੇ ਕੀ ਗੁਣ ਦੱਸ ਸਮਝਾਵਣਾ। ਕਰਦਾ ਹੈ ਗੱਲ ਜਦੋਂ ਮੈਨੂੰ ਉਹ ਹਟਾਉਣ ਬਾਰੇ, ਢਿੱਡ ਵਿੱਚ ਪੈਂਦੀ ਮੇਰੇ ਖੋਹ ਨੀ ਅੰਮੀਏ, ਢਿੱਡ ਵਿੱਚ ਪੈਂਦੀ ਮੇਰੇ ਖੋਹ। ਘਰ ਵਿੱਚ ਬਣ ਜਾਵੇ ਪੜ੍ਹਨ ਦਾ ਮਾਹੌਲ ਨੀ, ਰਹੀਏ ਸਦਾ ਖੁਸ਼ ਉੱਚੀ ਬੋਲੇ ਨਾ ਕੋਈ ਬੋਲ ਨੀ। ਜਿਹੜੇ ਵਿਦਵਾਨ ਗੱਲ ਕਰਦੇ ਠਰਮੇ ਨਾਲ, ਉਹਨਾਂ ਕੋਲ ਗਿਆਨ ਦੀ ਹੈ ਲੋ ਨੀ ਅੰਮੀਏ, ਉਹਨਾਂ ਕੋਲ ਗਿਆਨ ਦੀ ਹੈ ਲੋ। ਆਪਣੇ ਆ ਪੈਰਾਂ 'ਤੇ ਆਪ ਹੀ ਖਲੋਵਣਾ, ਸਾਰੀ ਉਮਰ ਅਸੀਂ ਕੱਟਾ ਨਹੀਂ ਢੋਵਣਾ।
ਕਰਕੇ ਮਿਹਨਤ ਅਸੀਂ ਕਰਾਂਗੇ ਪੜ੍ਹਾਈ ਹੁਣ, ਸਾਡੇ ਮਨ ਪੜ੍ਹਨੇ ਦਾ ਚਾਅ ਨੀ ਅੰਮੀਏ, ਸਾਡੇ ਮਨ ਪੜ੍ਹਨੇ ਦਾ ਚਾਅ। ਪੜ੍ਹਨੋਂ ਨਾ ਮੈਨੂੰ ਤੂੰ ਹਟਾਈ ਮਾਏ ਮੇਰੀਏ, ਮੈਂ ਵੀ ਜਾਵਾਂ ਪੈਰਾਂ 'ਤੇ ਖਲੋ। ਪਤਾ ਮੈਨੂੰ ਘਰ 'ਚ ਗਰੀਬੀ ਦੀ ਹੈ ਮਾਰਨੀ, ਪਾਟੇ ਚੀਟੇ ਪਾ ਕੇ ਮੈਂ ਤਾਂ ਲਊਂ ਡੰਗ ਸਾਰਨੀ। ਹੋਰ ਮਾਏ ਮੇਰੀਏ ਮੈਂ ਕੁਝ ਨਹੀਂ ਮੰਗਦੀ, ਰੋਟੀ ਖਾਊਂ ਪਾਣੀ 'ਚ ਪਿਓ। ਹੋਰ ਮਾਏ ਮੇਰੀਏ ਮੈਂ ਕੁਝ ਨਹੀਂ ਮੰਗਦੀ, ਰੋਟੀ ਖਾਊਂ ਪਾਣੀ 'ਚ ਡੁਬੋ ਨੀ ਅੰਮੀਏ, ਰੋਟੀ ਖਾਊਂ ਪਾਣੀ 'ਚ ਡੁਬੋ। ਹੋਇਆ ਕੀ ਜੇ ਅੰਮੀਏ ਨਾ ਦਿੱਤਾ ਰੱਬ ਵੀਰ ਨੀ, ਕਰ ਮਨ ਤਕੜਾ ਨਾ ਹੋ ਦਲਗੀਰ ਨੀ। ਕਿਹੜੀ ਗੱਲੋਂ ਘੱਟ ਸਾਨੂੰ ਦੱਸ ਮਾਏ ਮੇਰੀਏ, ਸਾਨੂੰ ਵੀ ਤਾਂ ਦਿੱਤੇ ਹੱਥ ਦੋ ਨੀ ਅੰਮੀਏ, ਸਾਨੂੰ ਵੀ ਤਾਂ ਦਿੱਤੇ ਹੱਥ ਦੋ। ਇੱਕ ਹੀ ਗੱਲ ਹੋਰ ਤੂੰ ਮੰਨ ਮਾਏ ਮੇਰੀ ਨੀ, ਜਾਨ ਤੋਂ ਪਿਆਰੀ ਲੱਗੇ ਸਹੁੰ ਮੈਨੂੰ ਤੇਰੀ ਨੀ। ਤੋਰੀਂ ਨਾ ਨੀ ਮਾਏ ਮੈਨੂੰ ਇਹੋ ਜਿਹੇ ਲੋਭੀਆਂ ਦੇ, ਦਾਜ ਅੱਜ ਮੰਗਦੇ ਨੇ ਜੋ ਨੀ ਅੰਮੀਏ, ਦਾਜ ਅੱਜ ਮੰਗਦੇ ਨੇ ਜੋ। ਕਿੰਨੇ ਚੰਗੇ ਮਾਪੇ ਜਿਹੜੇ ਧੀਆਂ ਨੂੰ ਪੜ੍ਹਾਉਂਦੇ, ਕਰਕੇ ਖਰਚ ਸਾਡੀ ਜ਼ਿੰਦਗੀ ਬਣਾਉਂਦੇ। ਲਿਖਦਾ ਹੈ ਕੱਟੂ ਵਾਲਾ ਇਹੋ ਜਿਹੇ ਮਾਪਿਆਂ ਦਾ, ਦਿਨ ਰਾਤ ਆਵੇ ਸਾਨੂੰ ਮੋਹ ਨੀ ਅੰਮੀਏ, ਦਿਨ ਰਾਤ ਆਵੇ ਸਾਨੂੰ ਮੋਹ। ਪੜ੍ਹਨੋਂ ਨਾ ਮੈਨੂੰ ਤੂੰ ਹਟਾਈ ਮਾਏ ਮੇਰੀਏ, ਮੈਂ ਵੀ ਜਾਵਾਂ ਪੈਰਾਂ 'ਤੇ ਖਲੋ ਨੀ ਅੰਮੀਏ, ਮੈਂ ਵੀ ਜਾਵਾਂ ਪੈਰਾਂ 'ਤੇ ਖਲੋ। ਧੰਨਵਾਦ ਜੀ ਬਹੁਤ।
ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ, ਤੁਸੀਂ ਬਹੁਤ ਵਧੀਆ ਜਿਹੜੀ Kavita ਸਰੋਤਿਆਂ ਦੇ ਸਾਹਮਣੇ ਪੇਸ਼ ਕੀਤੀ ਹੈ। ਹੁਣ ਮੈਂ ਬੇਨਤੀ ਕਰਦਾ ਸੁਖਵਿੰਦਰ ਸਨੇਹ ਜੀ, ਉਹ ਵੀ ਆਪਣੀ Kavita ਦਾ ਕੋਈ ਰੰਗ ਪੇਸ਼ ਕਰਨ। ਹਾਂਜੀ ਸੁਖਵਿੰਦਰ ਸਨੇਹ ਜੀ, ਆਓ ਜੀ।
ਬਹੁਤ ਬਹੁਤ ਧੰਨਵਾਦ ਜੀ। ਮੈਂ ਇੱਕ ਗਜ਼ਲ ਦੇ ਸ਼ੇਅਰ ਆਪਦੀ ਨਜ਼ਰ ਕਰ ਰਿਹਾ ਗਾ, ਰੁੱਖਾਂ ਨੂੰ ਸਮਰਪਿਤ ਹੈ ਜੀ। ਮਾਣੇ ਨਾ ਕੋਈ ਮਾਣੇ ਠੰਡੀਆਂ ਛਾਵਾਂ ਨੂੰ, ਮਾਣੇ ਨਾ ਕੋਈ ਮਾਣੇ ਠੰਡੀਆਂ ਛਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ। ਮਾਣੇ ਨਾ ਕੋਈ ਮਾਣੇ ਠੰਡੀਆਂ ਛਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ। ਵੱਢੇ ਟੁੱਕੇ ਜਾਂਦੇ ਫਿਰ ਵੀ ਮੁਸਕਾਉਂਦੇ, ਵੱਢੇ ਟੁੱਕੇ ਜਾਂਦੇ ਫਿਰ ਵੀ ਮੁਸਕਾਉਂਦੇ, ਵੱਢੇ ਟੁੱਕੇ ਜਾਂਦੇ ਫਿਰ ਵੀ ਮੁਸਕਾਉਂਦੇ, ਮੁੜ ਮੁੜ ਕੇ ਉੱਗ ਪੈਂਦੇ ਲੈ ਕੇ ਚਾਵਾਂ ਨੂੰ, ਮੁੜ ਮੁੜ ਕੇ ਉੱਗ ਪੈਂਦੇ ਲੈ ਕੇ ਚਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ। ਉਹ ਸ਼ੇਰ ਦੇਖਣਾ ਜੀ। ਟਾਹਣੀਆਂ ਉੱਤੋਂ ਪੰਛੀ ਭਾਵੇਂ ਉੱਡ ਜਾਂਦੇ, ਟਾਹਣੀਆਂ ਉੱਤੋਂ ਪੰਛੀ ਭਾਵੇਂ ਉੱਡ ਜਾਂਦੇ, ਟਾਹਣੀਆਂ ਉੱਤੋਂ ਪੰਛੀ ਭਾਵੇਂ ਉੱਡ ਜਾਂਦੇ, ਖੈਰ ਸੱਲਾ ਪੁੱਛਦੇ ਇਹ ਰਹਿਣ ਹਵਾਵਾਂ ਨੂੰ, ਖੈਰ ਸੱਲਾ ਪੁੱਛਦੇ ਇਹ ਰਹਿਣ ਹਵਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ। ਆਤਿਸ਼ ਕੱਪਰ ਝੱਖੜ ਹੱਸ ਕੇ ਸਹਿ ਲੈਂਦੇ, ਆਤਿਸ਼ ਕੱਪਰ ਝੱਖੜ ਹੱਸ ਕੇ ਸਹਿ ਲੈਂਦੇ, ਆਤਿਸ਼ ਕੱਪਰ ਝੱਖੜ ਹੱਸ ਕੇ ਸਹਿ ਲੈਂਦੇ, ਆਲਮ ਤੋਂ ਰੱਖਦੇ ਨੇ ਦੂਰ ਬਲਾਵਾਂ ਨੂੰ, ਆਲਮ ਤੋਂ ਰੱਖਦੇ ਨੇ ਦੂਰ ਬਲਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ। ਉਹ ਸ਼ੇਰ ਦੇਖਿਓ। ਚੇਤੇ ਨਾ ਕੋਈ ਕਰਦਾ ਬਾਬੇ ਬੋਹੜਾਂ ਨੂੰ, ਚੇਤੇ ਨਾ ਕੋਈ ਕਰਦਾ ਬਾਬੇ ਬੋਹੜਾਂ ਨੂੰ, ਚੇਤੇ ਨਾ ਕੋਈ ਕਰਦਾ ਬਾਬੇ ਬੋਹੜਾਂ ਨੂੰ, ਇੱਥੇ ਛੱਡ ਜਾਂਦੇ ਨੇ ਲੋਕੀ ਮਾਵਾਂ ਨੂੰ, ਇੱਥੇ ਛੱਡ ਜਾਂਦੇ ਨੇ ਲੋਕੀ ਮਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ। ਆਪਣੀ ਹੋਂਦ ਸਨੇਹ ਦੇ ਨਾਮੇ ਕਰ ਜਾਂਦੇ, ਆਪਣੀ ਹੋਂਦ ਸਨੇਹ ਦੇ ਨਾਮੇ ਕਰ ਜਾਂਦੇ, ਆਪਣੀ ਹੋਂਦ ਸਨੇਹ ਦੇ ਨਾਮੇ ਕਰ ਜਾਂਦੇ, ਭੁੱਲ ਹੀ ਨਾ ਜਾਈਏ ਇਹਨਾਂ ਦੇ ਨਾਵਾਂ ਨੂੰ, ਭੁੱਲ ਹੀ ਨਾ ਜਾਈਏ ਇਹਨਾਂ ਦੇ ਨਾਵਾਂ ਨੂੰ, ਰੁੱਖ ਕਦੋਂ ਛੱਡਦੇ ਨੇ ਆਪਣੀਆਂ ਥਾਵਾਂ ਨੂੰ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਸਨੇਹ ਜੀ, ਤੁਸੀਂ ਬਹੁਤ ਵਧੀਆ ਤਰੰਨਮ ਦੇ ਵਿੱਚ ਆਪਣੀ ਜਿਹੜਾ ਕਵਿਤਾ ਦਾ ਰੰਗ ਪੇਸ਼ ਕੀਤਾ ਹੈ। ਅੱਜ ਦੀ ਕਾਵਿ ਮਹਿਫਲ ਦੇ ਵਿੱਚ ਸਾਰੇ ਹੀ ਕਵੀਆਂ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਮਾਂ ਕੱਢ ਕੇ Ang Sang ਟੀਵੀ ਦੇ ਜਿਹੜਾ ਹੈਗਾ ਸਟੂਡੀਓ ਦੇ ਵਿੱਚ ਪਹੁੰਚੇ ਹੋ। ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਅ, ਪ੍ਰੋਗਰਾਮ ਹੈ, ਇਹ ਜਿਹੜੇ ਸਰੋਤਿਆਂ ਨੂੰ, ਲੋਕਾਂ ਨੂੰ ਬਹੁਤ ਪਸੰਦ ਆਇਆ ਹੋਵੇਗਾ। ਅੱਗੇ ਤੋਂ ਫੇਰ ਅਸੀਂ ਨਵਾਂ ਰੰਗ ਲੈ ਕੇ ਜਿਹੜਾ ਹੈਗਾ ਪੇਸ਼ ਹੁੰਦੇ ਰਹਾਂਗੇ। ਇਹ Ang sang tv ਇਸ ਤਰ੍ਹਾਂ ਹੀ ਆਪਣਾ Kavi darbar, ਮਹਿਫਲ ਮਿੱਤਰਾਂ ਦੀ ਤੇ ਹੋਰ ਪ੍ਰੋਗਰਾਮ ਲੈ ਕੇ ਤੁਹਾਡੇ ਸਨਮੁਖ ਹੁੰਦਾ ਰਹੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।